ਮੁੱਖ ਮੰਤਰੀ bhagwant maan ਹੋਰਾਂ ਦੇ ਸ਼ਹਿਰ ਸੰਗਰੂਰ ਦੇ ਪਿੰਡ ਗੋਬਿੰਦਪੁਰਾ ਜਵਾਹਰਵਾਲਾ ਵਿਖੇ ਉਸ ਸਮੇਂ ਲੋਕੀ ਆਪਣੇ ਬੱਚਿਆਂ ਦੀ ਸਿਹਤ ਪ੍ਰਤੀ ਚਿੰਤਤ ਹੁੰਦੇ ਨਜ਼ਰ ਆਏ, ਜਦੋਂ ਆਂਗਣਵਾੜੀ ਕੇਂਦਰ ਚੋਂ ਬੱਚਿਆਂ ਨੂੰ ਪੀਣ ਲਈ ਅਜਿਹੀ ਸਿਰਪ ਦਿੱਤੀ ਗਈ ਕਿ ਜਿਸ ਦੇ ਨਾਲ ਬੱਚੇ ਠੀਕ ਤੰਦਰੁਸਤ ਹੋਣ ਦੀ ਬਜਾਏ ਉਹਨਾਂ ਦੀ ਸਿਹਤ ਹੋਰ ਵੀ ਵਿਗੜ ਸਕਦੀ ਸੀ। ਪਰ ਅਜਿਹਾ ਹੋਣ ਤੋਂ ਪਹਿਲਾਂ ਹੀ ਸਿਹਤ ਵਿਭਾਗ ਅਤੇ ਆਂਗਣਵਾੜੀ ਕੇਂਦਰ ਦੀ ਵੱਡੀ ਲਾਪਰਵਾਹੀ ਸਾਹਮਣੇ ਆ ਗਈ ਹੈ, ਜਿਸ ਉਪਰੰਤ ਬੱਚਿਆਂ ਦੇ ਮਾਪਿਆਂ ਨੇ ਮੌਕਾ ਸੰਭਾਲ ਲਿਆ ਅਤੇ ਫਿਰ ਮੀਡੀਆ ਦੇ ਕੈਮਰੇ ਅੱਗੇ ਆ ਕੇ ਪ੍ਰਸ਼ਾਸਨ ਅਤੇ ਸਰਕਾਰ ਦੀ ਵੱਡੀ ਲਾਪਰਵਾਹੀ ਦੀ ਪੋਲ ਖੋਲ੍ਹ ਦਿੱਤੀ ਹੈ। ਅੱਗੇ ਹੁਣ ਪੂਰਾ ਮਾਮਲਾ ਸੁਣੋ ਬੱਚਿਆਂ ਦੇ ਮਾਪਿਆਂ ਦੇ ਜ਼ੁਬਾਨੀ।
ਕੀ ਨਾਮ ਹੈ ਮਾਤਾ ਤੇਰਾ?
ਜਸਵਿੰਦਰ।
ਮਾਤਾ, ਇਹ ਸ਼ੀਸ਼ੀਆਂ ਕਿੱਥੋਂ ਲੈ ਕੇ ਗਈ ਹੋ? ਕਿੰਨੇ ਦਿਨ ਹੋ ਗਏ ਇਹਨੂੰ ਲੈ ਕੇ ਗਏ ਨੂੰ?
ਆਂਗਣਵਾੜੀ ਚੋਂ ਲੈ ਕੇ ਗਈਆਂ, 8-9 ਦਿਨ ਹੋ ਗਏ।
8-9 ਦਿਨ ਹੋ ਗਏ।
ਹਾਂ।
ਕੀ ਦਿੱਤਾ ਸੀ ਨਾਲ ਇਹਨਾਂ ਨੇ ਤੁਹਾਨੂੰ?
ਕੁਛ ਨਹੀਂ ਦਿੱਤਾ, ਸ਼ੀਸ਼ੀਆਂ ਸ਼ੀਸ਼ੀਆਂ ਦਈਆਂ ਤੀ।
ਖਾਣਾ ਵੀ ਦਿੱਤਾ ਸੀ?
ਖਾਣਾ 2-4 ਦਿਨ ਮਗਰੋਂ ਦਿੱਤਾ ਹੈ।
ਦੋ ਤਿੰਨ।
ਹਾਂ।
ਤੁਸੀਂ ਕੋਈ ਇੱਥੇ ਰਜਿਸਟਰ ਤੇ ਸਾਈਨ ਸੂਨ ਕਰੇ ਆ ਜਦੋਂ ਲੈ ਕੇ ਗਏ ਹੋ?
ਅੰਗੂਠਾ ਲਵਾਇਆ।
ਅੰਗੂਠਾ ਲਵਾਇਆ।
ਹਾਂ।
ਕਿੰਨੀਆਂ ਸ਼ੀਸ਼ੀਆਂ ਸੀਗੀਆਂ?
ਦੋ ਸ਼ੀਸ਼ੀਆਂ ਤੀਆਂ ਮੇਰੇ ਕੋਲ।
ਇਹ ਤਾਂ ਇਹ ਮੁੱਕਰ ਗਏ, ਕਹਿੰਦੇ ਵੀ ਸਾਡੇ ਕੋਲੋਂ ਤਾਂ ਗਈਆਂ ਨਹੀਂ, ਤੁਹਾਡੇ ਕੋਲ ਪੁਰਾਣੀਆਂ ਪਈਆਂ ਹੋਣੀਆਂ।
ਨਾ, ਸਾਡੇ ਕੋਲ ਇੱਕ ਸ਼ੀਸ਼ੀ ਨਹੀਂ ਹੈਗੀ। ਸਾਡੇ ਕੋਲ ਇਹੀ ਤੀਆਂ, ਇਹੀ ਮੈਂ ਲਿਆਈਆਂ ਚੱਕ ਕੇ ਹੁਣ। ਹਾਂ।
ਕੀ ਕਹਿਣਾ ਜੇ ਐਕਸਪਾਇਰ ਹੈ ਇਹ?
ਹੈਂ?
ਡੇਟ ਟੱਪੀ ਹੋਈ ਹੈ ਇਹਦੀ?
ਹਾਂ, ਕਿ ਡੇਟ ਟੱਪੀ ਹੋਈ ਹੈ। ਮੈਂ ਮੁੰਡੇ ਨੂੰ ਦਿਖਾਈਆਂ ਤੀਆਂ, ਕਹਿੰਦਾ ਮਾਂ ਇਹਨਾਂ ਕਿਤੇ ਡੇਟ ਟੱਪੀ ਹੋਈ ਹੈ।
ਹੂੰ। ਹੂੰ।
ਮੈਂ ਹੀ ਜਾ ਕੇ ਕਾਂਸ ਤੇ ਧਰਤੀਆਂ।
ਅੱਛਾ, ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹਾਂ।
ਬੱਚਿਆਂ ਨੂੰ ਜੇ ਪਿਲਾਤੀਆਂ ਹੁੰਦੀਆਂ ਫੇਰ?
ਫਿਰ ਜਵਾਕ ਬਿਮਾਰ ਹੋ ਜਾਂਦੇ।
ਕੌਣ ਜ਼ਿੰਮੇਵਾਰ ਹੈ ਇਹਦਾ?
ਤਾਂ ਫਿਰ ਹੋਰ ਅਸੀਂ ਤਾਂ ਕਹਿੰਦੇ ਵੀ ਇਹਨਾਂ ਕਾ ਕੌਣ ਜ਼ਿੰਮੇਵਾਰ ਹੈ, ਜਵਾਕ ਬਿਮਾਰ ਹੋ ਜਾਂਦੇ।
ਕੀ ਮੰਗ ਕਰਦੇ ਹੋ?
ਅਸੀਂ ਨੇ ਪਈਆਂ ਨਹੀਂ।
ਇਹ ਸੀਲ ਬੰਦੇ ਪਈਆਂ?
ਸੀਲ ਬੰਦੇ ਪਈਆਂ ਨੇ।
ਮੇਰਾ ਨਾਮ ਵੀਰਪਾਲ ਕੌਰ ਹੈ ਜੀ।
ਪਿੰਡ ਕਿਹੜਾ ਜੀ?
ਗੋਬਿੰਦਪੁਰਾ ਜਵਾਰ ਵਾਲਾ ਜੀ।
ਕੀ ਮਾਮਲਾ ਸਾਹਮਣੇ ਆਇਆ ਜਿਹੜਾ ਤੁਹਾਡੇ ਪਿੰਡ ਤੋਂ?
ਸਾਡੇ ਪਿੰਡ 'ਚ ਹੀ ਰਾਸ਼ਨ ਵੰਡਣ ਆਂਗਣਵਾੜੀ 'ਚ ਰਾਸ਼ਨ ਵੰਡਦੇ ਸੀਗੇ, ਉਹਦੇ ਨਾਲ ਦੋ ਸ਼ੀਸ਼ੀਆਂ ਦੇ ਰਹੇ ਨੇ ਆਹ ਵਾਲੀਆਂ ਬੱਚਿਆਂ ਵਾਸਤੇ। ਨਾ ਤਾਂ ਉਹ ਐਵੇਂ ਦੱਸ ਰਹੇ ਹੈਗੇ ਵੀ ਕਿਵੇਂ ਦੇਣੀ ਆ ਬੱਚੇ ਨੂੰ, ਕਿੰਨੇ ਚਮਚ ਦੇਣੇ ਆ, ਕੁਛ ਨਹੀਂ ਐਵੇਂ ਦਾ ਦੱਸ ਰਹੇ। ਅਤੇ ਅਸੀਂ ਘਰ ਜਾ ਕੇ ਦੇਖਿਆ, ਇਹ ਐਕਸਪਾਇਰ ਹੋਈਆਂ ਪਈਆਂ ਨੇ। ਸਾਨੂੰ ਇਸ ਮਾਮਲੇ ਦੀ ਜਾਂਚ ਚਾਹੀਦੀ ਹੈ ਜੀ।
ਕਿੰਨੀਆਂ ਕੁ ਸ਼ੀਸ਼ੀਆਂ ਜਿਹੜੀਆਂ ਪਿੰਡ 'ਚ ਵੰਡੀਆਂ ਹੋਣਗੀਆਂ ਇਹ? ਕਿੰਨੇ ਕੁ ਬੱਚੇ ਇੱਥੇ ਪੜ੍ਹਦੇ ਨੇ?
ਉਹ ਤਾਂ ਬੱਚਿਆਂ ਦੇ ਹਿਸਾਬ ਨਾਲ ਜੋ ਜੋ ਵੀ ਇਹਨਾਂ ਕੋਲ ਐਡ ਨੇ ਜੀ, ਉਹਨਾਂ ਨੂੰ ਸਭ ਨੂੰ ਫੋਨ ਕਰਕੇ ਆਪ ਕਹਿ ਰਹੇ ਹੈਗੇ ਵੀ ਰਾਸ਼ਨ ਲੈ ਕੇ ਜਾਓ।
ਕਦੋਂ ਦਿੱਤੀਆਂ ਇਹ?
ਕੱਲ੍ਹ ਦਿੱਤੀਆਂ ਨੇ ਜੀ।
ਕੱਲ੍ਹ ਦਿੱਤੀਆਂ।
ਹਾਂਜੀ।
ਤੇ ਕਿੰਨੇ ਚਿਰ ਦੀ ਐਕਸਪਾਇਰੀ ਹੈ ਇਹਦੀ?
ਇਹ 22 ਦੀਆਂ ਨੇ ਜੀ, ਚੱਲ ਰਿਹਾ ਹੁਣ 2024 ਜੀ।
22 ਦੀਆਂ ਬਣੀਆਂ ਹੋਈਆਂ, ਐਕਸਪਾਇਰ ਕਦੋਂ ਦੇਖੋ?
6/22 ਜੀ, 11/23।
23 ਦੇ ਵਿੱਚ ਐਕਸਪਾਇਰ ਹੋ ਗਈਆਂ।
ਹਾਂਜੀ। ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੋਗੇ ਜਿਹੜਾ ਇਹ ਸ਼ੀਸ਼ੀਆਂ ਦੇ ਰਿਹਾ, ਐਕਸਪਾਇਰ ਸ਼ੀਸ਼ੀਆਂ ਦੇ ਰਹੀਆਂ?
ਇਹਦੇ ਬਾਰੇ ਇਹੀ ਹੈ ਜੀ, ਜੇ ਕੋਈ ਬੱਚੇ ਨੂੰ ਸਾਡੇ ਨੂੰ ਨੁਕਸਾਨ ਪਹੁੰਚ ਜਾਂਦਾ, ਇਹਦਾ ਕੌਣ ਜ਼ਿੰਮੇਵਾਰ ਸੀਗਾ ਜੀ? ਸਾਨੂੰ ਇਸ ਮਾਮਲੇ ਦੀ ਪੂਰੀ ਜਾਂਚ ਚਾਹੀਦੀ ਹੈ ਜੀ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਵਿੱਕੀ ਹੈ ਜੀ, ਗੋਬਿੰਦਪੁਰੇ ਜਮਾਰ ਵਾਲੇ ਤੋਂ।
ਵਿੱਕੀ, ਕੀ ਮਾਮਲਾ ਜਿਹੜਾ ਪਿੰਡ ਦੇ ਵਿੱਚ ਆਇਆ?
ਇਹ ਮਾਮਲਾ ਇਹ ਸੀਗਾ ਜੀ, ਸਾਨੂੰ ਰੋਜ਼ ਜਦੋਂ ਦੱਸਿਆ ਸਵੇਰੇ ਆਹ ਸ਼ੀਸ਼ੀਆਂ ਕਈ ਪਰਿਵਾਰ ਇੱਥੋਂ ਲੈ ਕੇ ਗਏ ਨੇ, ਉਹਨਾਂ ਨੇ ਦੱਸਿਆ ਵੀ ਇਹਨਾਂ ਦੀ ਡੇਟ 6-6 ਮਹੀਨੇ ਐਕਸਪਾਇਰ ਹੀ ਆ।
ਕਾਹਦੀਆਂ ਸ਼ੀਸ਼ੀਆਂ ਨੇ, ਕਿੱਥੋਂ ਲੈ ਕੇ ਗਏ ਹੋ?
ਇਹ ਸ਼ੀਸ਼ੀਆਂ ਨੇ ਜੀ ਬੱਚਿਆਂ ਦੀ ਗਰੋਥ ਵਾਸਤੇ ਜਾਂ ਲੇਡੀਜ਼ ਵੀ ਪੀ ਸਕਦੇ ਨੇ ਵੀ ਇਹ ਵਧੀਆ ਹੁੰਦੀਆਂ ਨੇ, ਇਸ ਤਰ੍ਹਾਂ ਦੱਸਿਆ ਇਹਨਾਂ ਨੂੰ।
ਕਿੱਥੋਂ ਲੈ ਕੇ ਗਏ ਸੀ?
ਇਹ ਇੱਥੇ ਗੋਬਿੰਦਪੁਰੇ ਜਵਾਹਰ ਵਾਲੇ ਜੋ ਆਂਗਣਵਾੜੀ ਦਫ਼ਤਰ ਹੈ, ਇੱਥੋਂ ਦਿੱਤੀਆਂ ਗਈਆਂ ਨੇ।
ਹੂੰ। ਹੂੰ।
ਕੀ ਸਮੱਸਿਆ ਕੀ ਆਈ ਹੈ ਸ਼ੀਸ਼ਿਆਂ 'ਚ?
ਸਮੱਸਿਆ ਇਹ ਹੈ, ਇਹਨਾਂ ਦੀ ਡੇਟ ਟੱਪਣ ਤੋਂ ਬਾਅਦ ਜਦੋਂ ਇਹਨਾਂ ਨਾਲ ਹੁਣ ਥੋੜ੍ਹਾ ਤਕਰਾਰ ਹੋਇਆ ਵੀ ਤੁਸੀਂ ਇਹ ਐਕਸਪਾਇਰ ਕਿਉਂ ਦਿੱਤੀਆਂ ਨੇਗੀਆਂ, ਤਾਂ ਬਾਅਦ 'ਚ ਇਹਨਾਂ ਨੇ ਜੋ ਬਚੀਆਂ ਸ਼ੀਸ਼ੀਆਂ ਦੀਆਂ ਇੱਕ ਦੋ ਪੈਕਟ ਇਹਨਾਂ ਨੇ ਆਹ ਦੇਖੋ ਚੁੱਲ੍ਹੇ 'ਚ ਵਿੱਚ ਵੀ ਇਹਨਾਂ ਨੇ ਮਚਾ ਤੀਆਂ। ਜਦੋਂ ਮੀਡੀਆ ਆਇਆ, ਪੱਤਰਕਾਰ ਆਏ, ਫਿਰ ਉਸ ਤੋਂ ਬਾਅਦ ਇਹ ਮੰਨੇ ਨੇ ਵੀ ਹਾਂ ਇਹ ਅਸੀਂ ਮਚਾਈਆਂ ਨੇ, ਬਾਕੀ ਇਹ ਸ਼ੀਸ਼ੀਆਂ ਐਕਸਪਾਇਰ ਦਿੱਤੀਆਂ ਨੇਗੀਆਂ। ਅਸੀਂ ਇਹ ਮੰਗ ਕਰਦੇ ਹਾਂਗੇ ਸਰਕਾਰ ਤੋਂ ਵੀ ਜੋ ਵੀ ਐਕਸਪਾਇਰ ਸ਼ੀਸ਼ੀਆਂ ਇਹਨਾਂ ਨੇ ਦਿੱਤੀਆਂ ਨੇ, ਇਹਨਾਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਅੱਗੇ ਜੋ ਇਹਨਾਂ ਨੇ ਦਿੱਤੀਆਂ ਨੇ ਅਫਸਰਾਂ 'ਤੇ, ਉਹਨਾਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਜੇ ਕੱਲ੍ਹ ਨੂੰ ਬੱਚੇ ਸ਼ੀਸ਼ੀਆਂ ਪੀ ਲੈਂਦੇ, ਕੌਣ ਜ਼ਿੰਮੇਵਾਰ ਸੀ? ਦੇਖੋ ਕਿੱਡਾ ਵੱਡਾ ਨੁਕਸਾਨ ਹੁੰਦਾ ਇਹਦੇ ਨਾਲ।
ਨੁਕਸਾਨ ਬਹੁਤ ਵੱਡਾ ਹੋ ਸਕਦਾ ਜੀ, ਕੋਈ ਵੀ ਇਹਨੂੰ ਪੀ ਕੇ ਬਿਮਾਰ ਵੀ ਹੋ ਸਕਦਾ ਜਾਂ ਕੋਈ ਹੋਰ ਬਿਮਾਰੀ ਲੱਗ ਸਕਦੀ ਆ। ਇਹੀ ਜ਼ਿੰਮੇਵਾਰ ਨੇ ਜੀ ਜੋ ਆਂਗਣਵਾੜੀ ਦੇ, ਕਿਉਂਕਿ ਜੋ ਸ਼ੀਸ਼ੀਆਂ ਲੈ ਕੇ ਗਏ ਨੇ ਉਹਨਾਂ ਨੇ ਖੁਦ ਡੇਟ ਚੈੱਕ ਕੀਤੀ ਹੈ ਇਹਦੀ ਐਕਸਪਾਇਰੀ ਦੀ, ਜਦ ਕਿ ਇਹਨਾਂ ਨੇ ਨਹੀਂ ਕੀਤੀ। ਇਹਨਾਂ ਦਾ ਹੱਕ ਬਣਦਾ ਸੀਗਾ, ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ।
ਉਧਰ ਜਦੋਂ ਆਂਗਣਵਾੜੀ ਕਰਮਚਾਰੀ ਬਲਜੀਤ ਕੌਰ ਹੋਰਾਂ ਦੇ ਨਾਲ ਇਸ ਮਾਮਲੇ ਬਾਬਤ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੁਝ ਨਾ ਪਤਾ ਹੋਣ ਦਾ ਹਵਾਲਾ ਦੇ ਕੇ ਆਪਣਾ ਖਹਿੜਾ ਛੁਡਾ ਲਿਆ।
ਕੀ ਨਾਮ ਹੈ ਮਾਤਾ ਤੁਹਾਡਾ?
ਬਲਜੀਤ ਕੌਰ ਜੀ।
ਕਿੱਥੇ ਕੰਮ ਕਰਦੇ ਹੋ ਤੁਸੀਂ? ਕੀ ਕੰਮ ਕਰਦੇ
ਆਂਗਣਵਾੜੀ ਸੈਂਟਰ 'ਚ ਜੀ।
ਮਾਤਾ? ਕਿੰਨੀਆਂ ਸ਼ੀਸ਼ੀਆਂ ਜਿਹੜੀਆਂ ਆਇਰਨ ਵਾਲੀਆਂ ਸ਼ੀਸ਼ੀਆਂ, ਉਹ ਕਾਹਦੇ ਪਰਪਜ਼ ਲਈ ਹੁੰਦੀਆਂ ਉਹ?
ਅਲਮੂਨੀਅਮ ਦੇ ਵਾਸਤੇ ਜੀ।
ਬੱਚਿਆਂ ਨੂੰ ਪਿਲਾਉਂਦੇ?
ਹਾਂਜੀ।
ਘਰਾਂ 'ਚ ਵੀ ਦਿੰਦੇ ਉਹਨੂੰ?
ਨਾ, ਘਰਾਂ 'ਚ ਜੇ ਵਾਧੂ ਪਈਆਂ ਤਾਂ ਦਿੰਦੇ, ਨਹੀਂ ਅਸੀਂ ਦਿੰਦੇ ਨਹੀਂ।
ਐਕਸਪਾਇਰ ਸ਼ੀਸ਼ੀਆਂ ਮਿਲੀਆਂ ਤੁਹਾਡੇ ਸੈਂਟਰ ਤੋਂ, ਉਹ ਕਿਵੇਂ ਪਹੁੰਚੀਆਂ ਤੁਹਾਡੇ ਕੋਲੇ?
ਉਹ ਪਤਾ ਨਹੀਂ, ਮੈਨੂੰ ਨਹੀਂ ਪਤਾ ਜੀ। 6 ਮਹੀਨਿਆਂ ਬਾਅਦ ਸਾਡੇ ਕੋਲ ਦਵਾਈ ਆਉਂਦੀ ਆਉਂਦੀ ਹੈ ਜੀ।
ਤੁਸੀਂ ਘਰਾਂ 'ਚ ਕਿੰਨੀਆਂ ਵੰਡੀਆਂ ਸੀ?
ਘਰਾਂ 'ਚ ਅਸੀਂ ਥੋੜ੍ਹੀਆਂ ਵੰਡੀਆਂ ਨੇ ਜੀ।
ਤੁਹਾਨੂੰ ਪਤਾ ਸੀ ਨਾ ਐਕਸਪਾਇਰ ਹੈ ਇਹ?
ਨਾ ਜੀ।
ਤੁਸੀਂ ਦੇਖਿਆ ਵੀ ਨਹੀਂ ਹੈ ਡੇਟ?
ਅਸੀਂ ਪਹਿਲਾਂ ਮੈਂ ਦੇਖ ਕੇ ਤੇਰੇ ਰੱਖੀਆਂ ਨੇ ਜੀ।
ਰੱਖੀਆਂ ਨੇ। ਫਿਰ ਆ ਜਿਹੜੀਆਂ ਹੁਣ ਮਚਾਈਆਂ ਸੀ ਅੱਜ ਲੱਕੜਾਂ ਥੱਲੋਂ ਮਿਲੀਆਂ ਨੇ, ਉਹ ਕਿੱਥੋਂ ਆ ਗਈਆਂ?
ਹਾਂਜੀ।
ਉਹ ਕਿਉਂ ਡਿੱਗੀਆਂ? ਤੁਸੀਂ ਪਿੰਡ 'ਚ ਰੌਲਾ ਪੈਣ ਤੋਂ ਬਾਅਦ ਡਿੱਗੀਆਂ?
ਨਾ ਜੀ, ਉਹਦਾ ਨਹੀਂ ਮੈਨੂੰ ਪਤਾ ਜੀ।
ਹੋਰ ਕਿਹਨੂੰ ਪਤਾ? ਤੁਸੀਂ ਸੈਂਟਰ ਦੇ ਇੰਚਾਰਜ ਹੋ?
ਨਾ, ਸਾਨੂੰ ਚਾਰਜ ਤਾਂ ਅਸੀਂ ਦੋਏ ਹਾਂ ਜੀ, ਦੋਏ ਵਰਕਰ ਹਾਂ, ਹਾਂਜੀ।
ਦੋਨੇ ਇੰਚਾਰਜ। ਤੁਹਾਨੂੰ ਇਹ ਨਹੀਂ ਪਤਾ ਵੀ ਕੌਣ ਕੀ ਕਰ ਰਿਹਾ ਉਰੇ। ਜੇ ਕੱਲ੍ਹ ਨੂੰ ਸਮਾਨ ਇਹ ਵੰਡੀ ਜਾਣੇ, ਪਿੰਡ 'ਚ ਵੰਡੀ ਜਾਣਗੀਆਂ ਹੈਲਪਰਾਂ, ਕੌਣ ਜ਼ਿੰਮੇਵਾਰ ਆ ਉਹਦਾ? ਰਿਕਾਰਡ ਹੈਗਾ?
ਨਾ, ਪਿੰਡ 'ਚ ਵੰਡਦੀਆਂ ਨਹੀਂ ਜੀ, ਪਿੰਡ 'ਚ ਵੀ ਦੇ ਕੇ ਆਉਂਦੀਆਂ ਨੇ, ਉਰੇ ਵੀ ਉਰੀ ਸਮੇਤ ਵਾਲੇ ਉਰੇ ਆਉਂਦੇ।
ਰਿਕਾਰਡ ਰੱਖਿਆ ਤੁਸੀਂ ਇਹਦਾ? ਰਿਕਾਰਡ ਰੱਖਿਆ ਤੁਸੀਂ?
ਫੀਡ ਦਾ ਰਿਕਾਰਡ ਹੈਗਾ ਸਾਡੇ ਲਈ।
ਸ਼ੀਸ਼ਿਆਂ ਦਾ ਰਿਕਾਰਡ ਨਹੀਂ ਹੈਗਾ।
ਨਾ, ਸੀਸੀਆਂ ਦਾ ਨਹੀਂ, ਸੀਸੀਆਂ ਅਸੀਂ ਉਹ ਬੁੱਧਵਾਰ ਨੂੰ ਹੀ ਪਿਲਾਉਂਦੇ ਹਾਂ।
ਤੁਹਾਨੂੰ ਪਤਾ ਪਿੰਡ 'ਚ ਕਿੰਨੀ ਐਕਸਪਾਇਰ ਸ਼ੀਸ਼ੀਆਂ ਵੰਡੀਆਂ? ਜੇ ਕੱਲ੍ਹ ਨੂੰ ਕੋਈ ਨਫਾ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਹੈ ਉਹਦਾ?
ਇੰਨੀਆਂ ਤਾਂ ਮਿਲਦੀਆਂ ਵੀ ਨਹੀਂ ਜੀ, 35 35 ਕੁ 23 ਇੰਨੀਆਂ ਕੀ ਮਿਲਦੀਆਂ ਸਾਨੂੰ, ਬਾਹਲੀਆਂ ਨਹੀਂ ਮਿਲਦੀਆਂ ਵੀ ਅਸੀਂ ਪਿੰਡ 'ਚ ਵੰਡਾਂਗੇ ਜੀ।
ਆਈਆਂ ਕਿੱਥੋਂ ਨੇ ਇਹ? ਕਦੋਂ ਆਈਆਂ ਤੁਹਾਡੇ ਕੋਲ?
ਸਾਡੇ ਕੋਲ 3-4 ਮਹੀਨੇ ਹੋ ਗਏ ਜੀ।
3-4 ਮਹੀਨੇ ਪਹਿਲਾਂ ਆਈਆਂ।
ਹਾਂਜੀ।
ਕਿਹਨਾਂ ਨੇ ਦਿੱਤੀਆਂ ਉਹ?
ਉਹ ਸਾਡੇ ਇੱਥੇ ਗੁਰਨੇ ਸਰਕਲ 'ਚ ਤੀ ਜੀ, ਉੱਥੇ ਧਰ ਕੇ ਗਏ ਤੀ ਜੀ।
ਕੌਣ ਧਰ ਕੇ? ਸੁਪਰਵਾਈਜ਼ਰ ਧਰ ਕੇ ਜਾਂਦਾ?
ਨਾ, ਫੀਡ ਜਿਹੜੇ ਫੀਡ ਦੇਣ ਆਉਂਦੇ ਨੇ ਜੀ।
ਇਸ ਮੌਕੇ ਪਿੰਡ ਵਾਸੀਆਂ ਨੇ ਇਸ ਮਾਮਲੇ ਦੀ ਜਾਂਚ ਕਰਨ ਦੀ ਮੰਗ ਕੀਤੀ ਹੈ ਅਤੇ ਸਬੰਧਤ ਅਧਿਕਾਰੀਆਂ ਅਤੇ ਵਰਕਰਾਂ ਉੱਤੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਖੈਰ, ਇੱਕ ਪਾਸੇ ਪੰਜਾਬ ਸਰਕਾਰ ਚੰਗੀਆਂ ਸਿਹਤ ਸਹੂਲਤਾਂ ਦੇਣ ਦੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਪਰ ਦੂਜੇ ਪਾਸੇ ਇਹ ਸਾਰੇ ਦਾਅਵੇ ਸੰਗਰੂਰ ਵਿਖੇ ਖੋਖਲੇ ਨਿਕਲੇ ਨਜ਼ਰ ਆਏ ਨੇ। ਅਜਿਹੇ 'ਚ ਦੇਖਣਾ ਹੋਵੇਗਾ ਕਿ ਸਰਕਾਰ ਅਤੇ ਪ੍ਰਸ਼ਾਸਨ ਇਸ ਮਾਮਲੇ 'ਚ ਕੀ ਕੋਈ ਐਕਸ਼ਨ ਲਵੇਗਾ ਜਾਂ ਫਿਰ ਇਸ ਮਾਮਲੇ ਨੂੰ ਐਵੇਂ ਹੀ ਦਬਾ ਦਿੱਤਾ ਜਾਵੇਗਾ ਤੇ ਬੱਚਿਆਂ ਦੀ ਸਿਹਤ ਦੇ ਨਾਲ ਖਿਲਵਾੜ ਹੁੰਦਾ ਰਹੇਗਾ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।